ਗੁਰੂ ਕਾ ਨੂਬੀ ਨਹੀਂ ਬਖਸ਼ਿਆ ਚੋਰਾਂ ਨੇ ਗੋਲਕ ਤੋੜ ਕੇ ਨਗਦੀ ਤੇ ਹੋਰ ਕੀਮਤੀ ਸਮਾਨ ਚੋਰੀ ਕਰਕੇ ਲੈ ਗਏ ਇਥੋਂ ਤੱਕ ਕਿ ਸੀਸੀਟੀਵੀ ਦਾ ਡੀਵੀਆਰ ਵੀ ਨਾਲ ਹੀ ਲੈ ਗਏ ਚੋਰ ਮਾਮਲਾ ਬੀਤੀ ਰਾਤ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਦੇ ਅੰਦਰ ਪੈਂਦੇ ਪਿੰਡ ਪੱਡਾ ਵਿਖੇ ਵਾਪਰਿਆ ਹੈ ਜਿੱਥੇ ਅਣਪਛਾਤੇ ਚੋਰਾਂ ਵੱਲੋਂ ਸੰਤ ਬਾਬਾ ਹਜਾਰਾ ਸਿੰਘ ਘੁੰਮਣ ਵਾਲਿਆਂ ਦੇ ਗੁਰਦੁਆਰਾ ਸਾਹਿਬ ਨੂੰ ਆਪਣੀ ਲੁੱਟ ਦਾ ਨਿਸ਼ਾਨਾ ਬਣਾਇਆ ਗਿਆ ਇਸ ਬੰਦੀ ਜਾਣਕਾਰੀ ਦਿੰਦੇ ਹੋਏ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਬਾਬਾ ਬਲਵੰਤ ਸਿੰਘ ਅਤੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਜਸਵਿੰਦਰ ਸਿੰਘ ਨੇ ਦੱਸਿਆ ਕਿ ਰੋਜ਼ਾਨਾ ਦੀ ਤਰ੍ਹਾਂ ਸਵੇਰੇ ਨਿਤਨੇਮ ਕਰਨ ਲਈ ਗੁਰਦੁਆਰਾ ਸਾਹਿਬ ਪਹੁੰਚੇ ਤਾਂ ਗੁਰਦੁਆਰਾ ਸਾਹਿਬ ਦੇ ਮੇਨ ਦਰਵਾਜ਼ੇ ਦਾ ਲੋਕ ਟੁੱਟਿਆ ਪਿਆ ਸੀ ਜਦੋਂ ਅੰਦਰ ਜਾ ਕੇ ਦੇਖਿਆ ਤਾਂ ਗੋਲਕ ਟੁੱਟੀ ਪਈ ਸੀ ਜਿਸ ਵਿੱਚ 5000 ਦੀ ਨਕਦੀ ਐਂਪਲੀਫਾਇਰ ਸੈੱਟ, ਇਕੋ ਸੈੱਟ, ਮਾਈਕ, ਬੈਟਰੀ, ਇਨਵਰਟਰ, LED ਤੇ CCTV ਕੈਮਰਿਆਂ ਦਾ DVR ਚੋਰ ਚੋਰੀ ਕਰਕੇ ਰਫੂ ਚੱਕਰ ਹੋ ਗਿਆ ਹੈ ਮੇਰਾ ਨਾਮ ਬਲਵੰਤ ਸਿੰਘ ਹੈ ਜੀ ਮੈਂ ਕੋਈ ਸਵਾ 4 ਵਜੇ ਦਾ ਗੁਰਦੁਆਰੇ ਹਾਜ਼ਰ ਹੋਇਆ ਜੋ ਆਣ ਕੇ ਵੇਖਿਆ ਵਾ ਤੇ ਅੰਦਰ ਗੋਲਕ ਟੁੱਟੀ ਹੋਈ ਆ ਉਹਦੇ ਵਿੱਚ ਕੋਈ 4-5000 ਰੁਪਿਆ ਮਰਬਾਕ ਚੋਰੀ ਹੋਇਆ ਤੇ ਮੜਕੇ ਮੈਂ ਸੈਟ ਵੇਖਿਆ ਵਾ ਸੈਟੂ ਇਹ ਗਿਆ ਵਾ ਫਿਰ ਇਹ ਇੱਕੋ ਫਿਰ ਦੋ ਮੈਗ ਜਿਹੜੇ ਉਹ ਚੋਰੀ ਹੋਇਆ ਤੇ ਮੈਂ ਜਦੋਂ ਉੱਤੇ ਚੜ ਕੇ ਵੇਖਿਆ ਇਨਵਰਟਰ ਤੇ ਬੈਟਰੀ ਜਿਹੜਾ ਉਹ ਵੀ ਮਰਬਾਕ ਗਿਆ ਵਾ ਅਨੂਵੇਟਰ ਜਿਹੜਾ ਵਾ ਬੈਟਰੀ ਜਿਹੜਾ ਉਹ ਪੌੜੇ ਥੜੇ ਕਿ ਥੱਲੇ ਨਾਲ ਡਗਿਆ ਵਾ ਤੇ ਜਦੋਂ ਮੈਂ ਨਾਲ ਦੇ ਕਮਰੇ ਦੇ ਵਿੱਚ ਜਾ ਕੇ ਵੇਖਿਆ ਉਹਦੇ ਵਿੱਚ ਜੋ ਐਲਸੀਡੀ ਆ ਉਹਦਾ ਕੰਟਰੋਲਰ ਜਿਹੜਾ ਉਹ ਵੀ ਗਿਆ ਪਿਆ ਪੁਲਿਸ ਮਰਬਾ ਕੇ ਮੌਕੇ ਤੇ ਹਾਜ਼ਰ ਹੋਈ ਹੈ ਹੁਣ ਕਹਿੰਦੇ ਕਿ ਅਸੀਂ ਕਾਰਵਾਈ ਕਰਾਂਗੇ ਇਸ ਤੋਂ ਪਹਿਲਾਂ ਵੀ ਚੋਰੀ ਉਹਦੀ ਹੇਠੋਂ ਕੋਈ ਲੱਭੇ ਅਜੇ ਤੱਕ ਉਹਦਾ ਕੋਈ ਹੋ ਸਕ ਨਹੀਂ ਪਤਾ ਲਗਾ ਕਿੰਨੇ ਸਾਲਾਂ ਤੋਂ ਤੁਸੀਂ ਜਿਹੜੀ ਸਾਡੀ ਗਾਰੰਟੀ ਡਿਊਟੀ ਨਿਭਾ ਰਹੇ ਮੈਨੂੰ 15 ਸਾਲ ਹੋ ਗਏ ਇੱਥੇ ਸੇਵਾ ਨਿਭਾਉਣ ਦੇ ਆਏ ਸੰਨ ਇਨਸਾਫ ਦਵਾਇਆ ਜਾਵੇ ਨਾਜ ਸੁਨਦਰ ਸਿੰਘ ਜੀ ਬਾਅਦ ਰਾਤ ਕੋਈ ਚੋਰੀ ਹੋਈ ਐ ਇਥੇ ਬਾਬਾ ਜੀ ਆਏ ਆ 3:30 4:00 ਵਜੇ ਤੇ ਉਦੋਂ ਇਹਨਾਂ ਨੇ ਮੈਨੂੰ ਫੋਨ ਕੀਤਾ ਵੀ ਆਹ ਘਰ ਲਈ ਆ ਤਾਲੇ ਟੁੱਟੇ ਆ ਉਹਨਾਂ ਨੂੰ ਗੋਲਦ ਪੁੱਤੀ ਲੈ ਗਏ ਆ ਇਨਵਰਟਰ ਲੈ ਗਏ ਆ ਬੈਟਰੀ ਸਮੇਤ ਸੈੱਟ ਲੈ ਗਏ ਆ ਡੀਵੀਆਰ ਲੈ ਗਏ ਕੈਮਰਾ ਲੈ ਲੀ ਸੀਡੀ ਲੈ ਗਏ ਤੇ ਸਾਡੀ ਪ੍ਰਸ਼ਾਸਨ ਅਕੀ ਬੇਨਤੀ ਆ ਵੀ ਇਹਨਾਂ ਦੇ ਬੰਦੀ ਕਾਰਵਾਈ ਜੜੀ ਉਹ ਕਰਨੀ ਚਾਹੀਦੀ ਆ ਜੀ ਵੇਖੋ ਜੀ ਨਸ਼ਾ ਬਹੁਤ ਜਿਆਦਾ ਵੱਧ ਗਿਆ ਵਾ ਸਰਕਾਰ ਨੂੰ ਨਸ਼ੇ ਦੇ ਠੱਲ ਪਾਉਣੀ ਚਾਹੀਦੀ ਐ ਨਸ਼ੇ ਦੇ ਕਾਰਨ ਸਭ ਕੁਝ ਹੋ ਗਿਆ ਵਾ ਅੱਗੇ ਤੇ ਘਰਾਂ ਦੇ ਉੱਤੇ ਹੁਣ ਗੁਰੂ ਘਰ ਨੂੰ ਨਹੀਂ ਬਖਸ਼ਦੇ ਤੇ ਸਰਪ ਬੇਦਬੀ ਦੀ ਘਟਨਾ ਹੋਤ ਨਹੀਂ ਬੱਸ ਨਹੀਂ ਇਹੋ ਜੀ ਕੋਈ ਨਹੀਂ ਘਟਣਾ ਬੇਦਬੀ ਦੀ ਘਟਨਾ ਦਾ ਬਚਾਅ ਬਸ ਚੋਰਾਗਰੀ ਕੀਤੀ ਉਹਨਾਂ ਜੋ ਜੀ ਸਬਾਨ ਖੜਿਆ ਚੋਰੀ ਉਹ ਚੋ ਡੀਵੀਆਰ ਲੈ ਗਿਆ ਜੀ ਨਾਲ ਹੀ ਲਾ ਕੇ ਹੈ ਤੇ ਸਭ ਕੁਝ ਉਹਦੇ ਵਿੱਚ ਰਿਕਾਰਡਿੰਗ ਪਰ ਉਹ ਨਾਲ ਲੈ ਗਿਆ ਜਿਹੜਾ ਹਿਟਾਣੇ ਹਾਜ਼ਰ ਸੀ ਤੇ ਸਰਪੰਚ ਪਿੰਡ ਦਾ ਵੱਡਾ ਤਸਵੀਰ ਸਿੰਘ ਨੇ ਫੋਨ ਕੀਤਾ ਵੀ ਆਪਣੇ ਗੁਰਦਰਾ ਸਾਹਿਬ ਨਹਿਰ ਵਾਲਾ ਜਾਂ ਬਾਬਾ ਹਜ਼ਾਰਸਰ ਕੁਮਰਵਾਲ ਦੇ ਨਾਮ ਦੇ ਗੁਰਦਰਾ ਸਾਹਿਬ ਆ ਉੱਥੇ ਰਾਤ ਚੋਰੀ ਹੋ ਗਈ ਆ ਤੇ ਇਹਨਾਂ ਦਿਨ ਆਣ ਕੇ ਵੇਖਿਆ ਉਹਨਾਂ ਇਤਲਾਹ ਤੇ ਇੱਥੇ ਆਏ ਆ ਪਤਾ ਕਰਕੇ ਵੇਖਿਆ ਤੇ ਇਥੇ ਇੱਕ ਅਬਨੇਟਰ ਸਮੇਤ ਅਬਨੇਟਰਾਂ ਦਾ ਬੈਟਰਾਂ ਅਤੇ ਹੋਰ ਸਮਾਨ ਕਾਫੀ ਗੋਲਕ ਤੋੜੀ ਗਈ ਆ ਐਲ ਸੀ ਡੀ ਲੱਗੀ ਆ ਤੇ ਹੁਣ ਇਹਦੀ ਗਦੀ ਤਫਤੀਸ਼ ਕਰਾਂਗੇ ਪਤਾ ਅਣਪਛਾਤੇ ਆਦਮੀ ਆ ਤੇ ਤਫਤੀਸ਼ ਕਰਨ ਦੀ ਅਗਲੀ ਕਾਰਵਾਈ ਅਮਲ ਚ ਲਿਆਂਦੀ ਜਾਏਗੀ ਤੇ ਸਰ ਜਿਹੜੇ ਨਿਤ ਦੇ ਨਾਲ ਰੋਜ਼ ਚੋਰੀ ਦੇ ਘਟਨਾਵਾਂ ਵਾਪਰੀਆਂ ਨੇ ਸਰ ਕਿਤਨੇ ਕਿਤਨੇ ਪੁਲਿਸ ਸੈਚ ਚੋਂ ਕੀ ਕਰਨ ਲੱਗ ਪਾ ਇਹਦੇ ਪੁੱਛਤੇ ਕੋਈ ਤੇ ਕਾਰਨ ਇਹ ਕਰਕੇ ਆ ਕਿ ਗੁਰਦਰਾ ਸਾਹਿਬ ਵਿੱਚ ਰਾਖੀ ਕਰਨੀ ਜੇ ਅਸੀਂ ਰਾਹੀ ਦੇ ਬਾਰ-ਬਾਰ ਇਹਦਾ ਤਕਰੀਰੀਆਂ ਨੇ ਕਿ ਤੁਸੀਂ ਗੁਰਦਰਾ ਸਾਹਿਬ ਵਿੱਚ ਆਪਣਾ ਕੋਈ ਨਾ ਕੋਈ ਆਦਮੀ ਰੱਖਿਆ ਕਰੋ ਕਿਉਂਕਿ ਇਹਦੇ ਨਾਲ ਕਈ ਘਟਨਾਵਾਂ ਵੀ ਆਦੀ ਦੀਆਂ ਆਪਣੀਆਂ ਕੋਈ ਹੋਰ ਵੀ ਵਾਪਰ ਸਕਦੀਆਂ ਨੇ ਇਹ ਕਰਕੇ ਆ ਵੀ ਹੁਣ ਸਾਰੀ ਫੋਰਸ ਜਿਹੜੀ ਆ ਡਿਊਟੀ ਦੇ ਕੰਮ ਚਾਹ ਕਾਫੀ ਆ ਫੋਰਸ ਘਟਾਉਣ ਕਰਕੇ ਸਾਰੀ ਰਾਤ ਚ ਗਸ਼ਤਰੀ ਹੋ ਸਕਦੀ ਸਰ ਕੀ ਕਾਰਵਾਈ ਹਮ ਜੀ ਲੈਂਦੀ ਜਾਏਗੀ ਕਾਰਵਾਈ ਚ ਹੁਣ ਜੋ ਵਿਆਹ ਲਖਣਗੇ ਤੇ ਪਾ ਬਿਆਨ ਦੇ ਆਧਾਰ ਤੇ ਅਗਲੇ ਛਾਂਣ ਬਣ ਕੇ ਕਰਕੇ ਕਿਆ ਕਾਰਵਾਈ ਹਮ ਜੀ ਲੈਂਦੀ ਜਾਏਗੀ